ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਿੱਖ ਜਥੇਬੰਦੀਆਂ ਨੇ ਇਕੱਤਰਤਾ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਸਿੱਖ ਕੌਮ ਦੇ ਕੌਮੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿੰਘ ਸਾਹਿਬ ਅਮਰ ਸ਼ਹੀਦ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦਾ ਮਹਾਨ ਸ਼ਹੀਦੀ ਦਿਹਾੜਾ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਗਿਆ। ਉਸ ਵਿੱਚ ਜਿੰਨੀਆਂ ਵੀ ਸੰਗਤਾਂ, ਜਿੰਨੀਆਂ ਸਿੱਖ ਜਥੇਬੰਦੀਆਂ ਹਾਜ਼ਰ ਹੋਈਆਂ ਨੇ, ਸਾਰਿਆਂ ਨੂੰ ਸਭ ਤੋਂ ਪਹਿਲਾਂ ਜੀ ਆਇਆਂ ਨੂੰ। ਇਸ ਦੇ ਨਾਲ ਹੀ ਅੱਜ ਮੈਂ ਇੱਕ ਬੇਨਤੀ ਲੈ ਕੇ ਆਇਆ। ਮੇਰੇ ਨਾਲ ਖੜ੍ਹੇ ਨੇ, ਬੜਾ ਹੀ ਸਤਿਕਾਰਯੋਗ ਪਰਿਵਾਰ ਹੈ, ਸ਼ਹੀਦ ਪਰਿਵਾਰ ਹੈ, ਜਥੇਦਾਰ ਭਾਈ ਸਤਨਾਮ ਸਿੰਘ ਜੀ ਮਨਾਵਾਂ ਸਾਹਿਬ, ਦਾਸ ਬਲਵੰਤ ਸਿੰਘ ਗੋਪਾਲਾ। ਜਿਹੜਾ ਇਹ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦੀ ਸ਼ਹਾਦਤ ਹੁੰਦੀ ਹੈ ਤੇ ਜਿਹੜਾ ਉਸ ਸਮੇਂ ਦਾ ਐਸਐਸਪੀ ਸਵਰਨ ਸਿੰਘ ਘੋਟਣਾ, ਜਿਹੜਾ ਉਹਨਾਂ ਨੂੰ ਕੋਹ ਕੋਹ ਕੇ ਸ਼ਹੀਦ ਕਰਦਾ ਹੈ, ਉਹਦੀ ਮੌਤ ਹੋ ਜਾਂਦੀ ਹੈ 2013 ਦੇ ਵਿੱਚ। ਤੇ ਮੌਤ ਤੇ ਕੀ ਹੁੰਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਕਿ ਉੱਥੇ ਇੱਕ ਰਾਗੀ ਜਥਾ ਬੁੱਕ ਕਰਦੀ ਹੈ, ਭੇਜਦੀ ਆ, ਉਹ ਆ ਰਾਗੀ ਜਥਾ ਭਾਈ ਬਲਦੇਵ ਸਿੰਘ ਵਡਾਲਾ। ਜਦੋਂ ਭਾਈ ਬਲਦੇਵ ਸਿੰਘ ਵਡਾਲਾ ਨੂੰ ਪਤਾ ਲੱਗਦਾ ਕਿ ਇਹ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਕਾਤਲ ਹੈ, ਇਹ ਸਵਰਨਾ ਘੋਟਣਾ, ਇਹਦੇ ਭੋਗ ਤੇ ਮੈਂ ਕੀਰਤਨ ਨਹੀਂ ਕਰਨਾ, ਉਹ ਜਵਾਬ ਦਿੰਦਾ ਸ਼੍ਰੋਮਣੀ ਕਮੇਟੀ ਦੇ ਰੂਪ ਸਿੰਘ ਸਕੱਤਰ ਨੂੰ। ਸਕੱਤਰ ਕਹਿੰਦਾ ਰੂਪ ਸਿੰਘ ਕਿ ਜੇ ਤੂੰ ਕੀਰਤਨ ਨਾ ਕੀਤਾ, ਤੇਰੇ ਨਾਲ ਦੇਖਾਂਗੇ, ਤੈਨੂੰ ਡਿਊਟੀ ਤੋਂ ਹੱਥ ਧੋਣੇ ਪੈ ਸਕਦੇ ਆ। ਤੇ ਉਹ ਵਾਕਿਆ ਹੀ ਡਿਊਟੀ ਤੋਂ ਹੱਥ ਧੋਣੇ ਪੈਂਦੇ ਆ। ਸ਼੍ਰੋਮਣੀ ਕਮੇਟੀ ਉਹਨੂੰ ਇੱਥੋਂ ਨਿਕਲਣ ਲਈ ਮਜਬੂਰ ਕਰ ਦਿੰਦੀ ਆ, ਉਹਨੂੰ ਕੱਢਿਆ ਜਾਂਦਾ ਬੁਰੀ ਤਰ੍ਹਾਂ ਇੱਥੋਂ ਕਿ ਉਹਨੇ ਕੀਰਤਨ ਕਰਨ ਤੋਂ ਜਵਾਬ ਦਿੱਤਾ ਸਵਰਨੇ ਘੋਟਣੇ ਦੇ ਸਿੰਘ ਸਾਹਿਬ ਭਾਈ ਕਾਉਂਕੇ ਸਾਹਿਬ ਦੇ ਕਾਤਲ ਦੇ ਭੋਗ ਤੇ ਕੀਰਤਨ ਕਰਨ ਤੋਂ। ਦੂਸਰੇ ਪਾਸੇ ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਉਹਦਾ ਭੋਗ ਪੈ ਰਿਹਾ, ਮੇਰੇ ਨਾਲ ਜਥੇਦਾਰ ਸਤਨਾਮ ਸਿੰਘ ਜੀ ਮਨਾਵਾਂ ਸਾਹਿਬ, ਅਸੀਂ ਦੋਵੇਂ ਸਿੰਘ ਉੱਥੇ ਭੋਗ ਪਹੁੰਚਦੇ ਹਾਂ ਮੱਧ ਵਾਲੇ ਸ਼ਾਮ ਨੂੰ। ਅਸੀਂ ਜਾ ਕੇ ਗੁਰਦੁਆਰਾ ਕਮੇਟੀ ਨੂੰ ਬੇਨਤੀ ਕਰਦੇ ਹਾਂ ਕਿ ਕਿਸ ਦਾ ਅਖੰਡ ਪਾਠ ਸਾਹਿਬ ਆ। ਉਹ ਗੁਰਦੁਆਰਾ ਕਮੇਟੀ ਕਹਿੰਦੀ ਆ ਜੀ ਇਹ ਸਾਬਕਾ ਪੁਲਿਸ ਅਫਸਰ ਹੈ ਸਵਰਨ ਸਿੰਘ, ਉਹਦਾ ਭੋਗ ਆ। ਅਸੀਂ ਆਖਿਆ ਜੀ ਇਹ ਬਹੁਤ ਜ਼ਾਲਮ ਬੰਦਾ, ਇਹਨੇ ਬੜੇ ਤਸ਼ੱਦਦ ਕਰਕੇ, ਤਸੀਹੇ ਦੇ ਕੇ ਸਿੱਖ ਕੌਮ ਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਸ਼ਹੀਦ ਕੀਤਾ। ਇਹ ਇਸ ਯੋਗ ਨਹੀਂ ਕਿ ਇਹਦੀਆਂ ਗੁਰਮਤਿ ਅਨੁਸਾਰ ਇਹਦੀਆਂ ਮਰਜ਼ਾਦਾ, ਇਹਦੀਆਂ ਰਸਮਾਂ ਪੂਰੀਆਂ ਹੋ ਸਕਣ, ਅਸੀਂ ਇਹਦਾ ਭੋਗ ਰੋਕਾਂਗੇ। ਗੁਰਦੁਆਰਾ ਕਮੇਟੀ ਕਹਿ ਰਹੀ ਸਾਨੂੰ, ਗੁਰਦੁਆਰਾ ਸਿੰਘ ਸਭਾ ਕਮੇਟੀ ਉੱਥੋਂ ਦੀ, ਉਹ ਕਹਿੰਦੇ ਜੀ ਤੁਹਾਨੂੰ ਕੀ ਅਥਾਰਟੀ ਆ, ਕੀ ਹੱਕ ਆ ਕਿ ਤੁਸੀਂ ਕਿਸੇ ਦਾ ਭੋਗ ਰੋਕੋ? ਸਾਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਆਦੇਸ਼ ਕਰਕੇ ਗਿਆ। ਉਹ ਪਰਿਵਾਰ ਨਾਲ ਸੋਗ ਕਰਕੇ ਗਏ ਆ। ਪਰਿਵਾਰ ਨੇ 50,000 ਰੁਪਈਆ ਦਿੱਤਾ ਉਹਨਾਂ ਨੂੰ ਇੱਥੇ ਆਇਆਂ ਨੂੰ। ਉਹਨਾਂ ਨੇ ਸਾਨੂੰ ਆਦੇਸ਼ ਕੀਤਾ ਸੀ ਤਾਂ ਅਖੰਡ ਪਾਠ ਸਾਹਿਬ ਆਰੰਭ ਕੀਤਾ, ਸਾਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਰੋਕੇ। ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰਾਗੀ ਜਥਾ ਭੇਜਿਆ ਹੈ।
ਭਾਈ ਬਲਦੇਵ ਸਿੰਘ ਵਡਾਲਾ, ਸਾਨੂੰ ਸ਼੍ਰੋਮਣੀ ਕਮੇਟੀ ਰੋਕੇ, ਤੁਸੀਂ ਕਿਉਂ ਰੋਕ ਰਹੇ ਹੋ, ਤੁਸੀਂ ਕੌਣ ਹੋ? ਅਸੀਂ ਆਖਿਆ ਸਾਨੂੰ ਹੱਕ ਆ, ਸਾਡੀ ਕੌਮ ਦਾ ਜਥੇਦਾਰ ਸ਼ਹੀਦ ਕੀਤਾ ਇਹਨੇ। ਇੱਕ ਸਿੰਘ ਨਹੀਂ, ਇਹਨੇ ਸੈਂਕੜੇ ਸਿੰਘ ਸ਼ਹੀਦ ਕੀਤੇ ਆ ਖੋਹ ਖੋਹ ਕੇ। ਇਹਨੇ ਗੁਰੂ ਗ੍ਰੰਥ ਸਾਹਿਬ ਦੇ ਸ਼ਹੀਦਾਂ ਦੇ ਚੱਲਦੇ ਭੋਗਾਂ ਤੇ ਜਾ ਕੇ ਜੁੱਤੀਆਂ ਸਮੇਤ ਸ਼ਰਾਬੀ ਹਾਲਤ ਦੇ ਵਿੱਚ ਗੁਰੂ ਕੇ ਗ੍ਰੰਥੀ ਸਿੰਘਾਂ ਨੂੰ ਠੁੱਡ ਮਾਰ ਕੇ, ਦਸਤਾਰਾਂ ਉਤਾਰ ਕੇ, ਕੇਸਾਂ ਤੋਂ ਧੂਹ ਕੇ ਬਾਹਰ ਲੈ ਆਉਂਦਾ ਰਿਹਾ। ਸ਼ਹੀਦਾਂ ਦੇ ਘਰਾਂ 'ਚ ਜਾ ਕੇ ਉਹਨਾਂ ਦੀਆਂ ਮਾਤਾਵਾਂ ਨੂੰ ਕੁੱਟਮਾਰ ਕਰਦਾ ਰਿਹਾ ਤੇ ਚੱਲਦੇ ਅਖੰਡ ਪਾਠਾਂ ਦੇ ਸਾਹਿਬ ਦੇ ਵਿੱਚ ਵਿਘਨ ਪਾਉਂਦਾ ਰਿਹਾ। ਇਸ ਬੰਦੇ ਦਾ ਅਖੰਡ ਪਾਠ ਸਾਹਿਬ ਹੋਣਾ ਚਾਹੀਦਾ? ਅਸੀਂ ਕੀਤਾ ਉੱਥੇ ਡਟ ਕੇ ਵਿਰੋਧ। ਉਸ ਵਿਰੋਧ ਦੇ ਦਰਮਿਆਨ ਫਿਰ ਅਸੀਂ ਇਹਨੂੰ ਫੋਨ ਲਾਉਣੇ ਆ ਗੁਰਬਚਨ ਸਿੰਘ ਨੂੰ ਕਿ ਆਹ ਹਾਲਾਤ ਬਣੇ ਇੱਥੇ, ਤੁਸੀਂ ਦੱਸੋ। ਇਹ ਕਹਿੰਦਾ ਮੈਨੂੰ, ਸਾਨੂੰ ਦੋਵਾਂ ਸਿੰਘਾਂ ਨੂੰ ਕਿ ਤੁਸੀਂ ਇੱਥੇ ਆਣ ਕੇ ਗੱਲ ਕਰੋ, ਇਹ ਗੱਲ ਇੱਥੇ ਨਹੀਂ ਹੋਣੀ, ਦਫ਼ਤਰ ਬੈਠਾਂਗੇ ਆਪਾਂ, ਦਫ਼ਤਰ ਬੈਠ ਕੇ ਕਰਾਂਗੇ ਗੱਲ। ਇਹ ਉੱਥੇ ਮੁੱਕਰਦਾ ਹੈ, ਜਵਾਬ ਨਹੀਂ ਕੋਈ ਦਿੰਦਾ, ਫੋਨ ਬੰਦ ਕਰ ਦਿੰਦਾ ਗੁਰਬਚਨ ਸਿੰਘ। ਉੱਥੇ ਗੁਰਦੁਆਰਾ ਕਮੇਟੀ ਜਲੰਧਰ ਦੀ ਫਿਰ ਪੁਲਿਸ ਬੁਲਾ ਲੈਂਦੀ ਆ, ਕਿਉਂਕਿ ਉਹਦਾ ਮੁੰਡਾ ਮੌਕੇ ਦਾ ਪੁਲਿਸ ਅਫਸਰ ਹੁੰਦਾ। ਬਹੁਤ ਸਾਰੀ ਪੁਲਿਸ ਆ ਜਾਂਦੀ ਆ, ਧੱਕੇ ਨਾਲ ਸਾਨੂੰ ਪੁਲਿਸ ਉੱਥੋਂ ਜਬਰੀ ਅਰੈਸਟ ਕਰਦੀ ਆ, ਉਹ ਥਾਣੇ ਲਿਆ ਕੇ ਬੰਦ ਕਰ ਦਿੰਦੇ ਆ। ਬਹੁਤ ਸਾਡਾ ਪੁਲਿਸ ਨਾਲ ਵੀ ਉਸ ਸਮੇਂ ਉਤਰਾਅ ਚੜ੍ਹਾਅ ਹੁੰਦਾ, ਬਹੁਤ ਟਕਰਾਅ ਹੁੰਦਾ ਹੈ, ਬਹੁਤ ਉਹ ਜੋ ਵੀ ਉਸ ਵਕਤ ਉਹ ਬੋਲਦੇ ਆ, ਅਸੀਂ ਵੀ ਉਹਨਾਂ ਗੱਲਾਂ ਦੇ ਜਵਾਬ ਦਿੰਦੇ ਆ। ਉਹ ਕਹਿੰਦੇ ਕਿ ਸਾਡਾ ਜਿਹੜਾ ਤੁਹਾਨੂੰ ਪਤਾ ਹੈ ਕਿ ਸਾਡੇ ਬੌਸ ਦਾ ਭੋਗ ਰੋਕਣ ਆਏ ਹੋ। ਜਥੇਦਾਰ ਮਨਾਵਾਂ ਸਾਹਿਬ ਕਹਿੰਦੇ ਤੁਹਾਡਾ ਤਾਂ ਬੌਸ ਮਰਿਆ ਤੇ ਸਾਡੀ ਕੌਮ ਦਾ ਪੌਪ ਮਾਰਿਆ ਇਸ ਬੰਦੇ ਨੇ, ਇਹ ਤਾਂ ਦੋਸ਼ੀ ਹੈ, ਇਹ ਇਸ ਭੋਗ ਦਾ ਹੱਕਦਾਰ ਹੀ ਨਹੀਂ। ਹੁਣ ਅਸੀਂ ਇੱਥੇ ਇਸ ਕਰਕੇ ਅੱਜ ਖੜ੍ਹੇ ਹਾਂ, ਸਾਰੇ ਪੰਥ ਨੇ ਸ਼ਹੀਦੀ ਦਿਹਾੜਾ ਮਨਾਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਨੂੰ, ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਸਵੀਕਾਰ ਕਰ ਚੁੱਕੀ ਅੱਜ ਪੰਥ ਦੇ ਵਿੱਚ, ਸ੍ਰੀ ਅਕਾਲ ਤਖਤ ਸਾਹਿਬ ਤੇ ਭੋਗ ਪਾ ਕੇ, ਬਰਸੀ ਮਨਾ ਕੇ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਰਘਬੀਰ ਸਿੰਘ ਇੱਥੇ ਪੰਥ ਇਕੱਠਾ ਕਰੇ, ਇੱਥੇ ਸ਼੍ਰੋਮਣੀ ਕਮੇਟੀ ਤੋਂ ਉਸ ਵਕਤ ਦੇ ਪੁਖਤਾ ਸਬੂਤਾਂ ਨਾਲ ਉਸ ਸਮੇਂ ਦੇ ਜਿਹੜੇ ਸਕੱਤਰ ਰੂਪ ਸਿੰਘ ਨੂੰ ਬੁਲਾਵੇ ਵੀ ਤੈਨੂੰ ਆਰਡਰ ਕਿਹਨੇ ਕੀਤੇ ਉੱਥੇ ਰਾਗੀ ਜਥਾ ਭੇਜਣ ਦੇ, ਕੌਮ ਦੇ ਜਥੇਦਾਰ ਦਾ ਉਹ ਕਾਤਲ ਸੀ। ਉੱਥੇ ਗੁਰਬਚਨ ਸਿੰਘ ਜਵਾਬ ਦੇਵੇ, ਉਸ ਵਕਤ ਦਾ ਜਥੇਦਾਰ। ਉਹ ਕਹਿੰਦਾ ਵਾਰ-ਵਾਰ ਅੱਜ ਡਿਬੇਟਾਂ ਤੇ ਕਿ ਮੈਂ ਵਿਰੋਧ ਕੀਤਾ, ਉਹ ਵਿਰੋਧ ਦੀ ਕੋਈ ਖਬਰ ਦਿਖਾਵੇ, ਕੋਈ ਕਾਪੀ ਦਿਖਾਵੇ। ਅਸੀਂ ਦੋਵੇਂ ਸਿੰਘ ਖੜ੍ਹੇ ਆ, ਅਸੀਂ ਦਿਖਾਵਾਂਗੇ। ਅਸੀਂ ਰੋਹ ਉੱਥੇ ਜਿਹੜਾ ਪ੍ਰੋਟੈਸਟ ਕੀਤਾ, ਜਾ ਕੇ ਉਹਦਾ ਭੋਗ ਰੋਕਿਆ, ਅਸੀਂ ਜੇਲ੍ਹ ਕੱਟੀ ਆ, ਸਾਡੇ ਤੇ ਮੁਕੱਦਮਾ ਦਰਜ ਕੀਤਾ, ਅਸੀਂ ਜੇਲ੍ਹ ਗਏ, ਰਿਹਾਈ ਹੋਈ ਸਾਡੀ। ਇਹਦੇ ਵਿੱਚ ਹੁਣ ਗੁਰਬਚਨ ਸਿੰਘ ਆਪਣੇ ਸਬੂਤ ਦੇਵੇ, ਅਸੀਂ ਸਬੂਤ ਦੇਣ ਲਈ ਅਕਾਲ ਤਖਤ ਸਾਹਿਬ ਤੇ ਆਏ ਆ, ਉਹ ਲਿਆਵੇ ਸਬੂਤ। ਜੇ ਉਹਨੇ ਰਾਗੀ ਜਥੇ ਨੇ ਵਿਰੋਧ ਕੀਤਾ ਹੈ, ਉਹ ਜਥਿਆਂ ਦੇ ਸਬੰਧ ਦੇ ਵਿੱਚ ਉਹਨੇ ਆਖਿਆ ਵੀ ਕੋਈ ਰਾਗੀ ਜਥਾ ਨਹੀਂ ਜਾਣਾ ਚਾਹੀਦਾ ਉਹਦੇ ਭੋਗ ਤੇ, ਕੋਈ ਗ੍ਰੰਥੀ ਸਿੰਘ ਨਹੀਂ ਜਾਣਾ ਚਾਹੀਦਾ, ਜਾਂ ਜਿਹੜੇ ਸਿੰਘ ਉੱਥੇ ਭੋਗ ਰੋਕਣ ਗਏ ਮੈਂ ਉਹਨਾਂ ਦਾ ਧੰਨਵਾਦ ਕਰਦਾ, ਜਾਂ ਉਹ ਗੁਰਦੁਆਰਾ ਕਮੇਟੀ ਨੂੰ ਮੈਂ ਤਲਬ ਕਰਦਾ ਜਿਹਨੇ ਉਹਦਾ ਭੋਗ ਪਾਇਆ। ਇੱਕ ਵੀ ਸਬੂਤ ਗੁਰਬਚਨ ਸਿੰਘ ਲਿਆਵੇ, ਇੱਥੇ ਪੰਥ ਦੇ ਵਿਹੜੇ 'ਚ ਜਵਾਬ ਦੇਣੇ ਪੈਣਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਵਾਬ ਦਵੇ, ਸ਼੍ਰੋਮਣੀ ਕਮੇਟੀ ਵੀ ਦੱਸੇ, ਇਹਨਾਂ ਦਾ ਮੌਕੇ ਦਾ ਜਥੇਦਾਰ ਰਘਬੀਰ ਸਿੰਘ ਵੀ ਦੱਸੇ। ਪੰਥ ਦੀ ਕਚਹਿਰੀ ਲੱਗੂਗੀ, ਖਾੜਾ ਇਸ ਤਰ੍ਹਾਂ ਨਹੀਂ ਛੁੱਟਣਾ ਕਿ ਬਾਦਲ ਪਰਿਵਾਰ ਨੂੰ ਸ਼ਹੀਦਾਂ ਦੇ ਭੋਗ ਪਾ ਕੇ ਤੇ ਇਹ ਨਵੇਂ ਇਸ ਤਰ੍ਹਾਂ ਦੇ ਸਬਜ਼ ਦਿਖਾ ਕੇ ਜਾਂ ਇਸ ਤਰ੍ਹਾਂ ਦੀਆਂ ਗੱਲਾਂ ਮਿੱਠੀਆਂ ਕਰਕੇ ਜਾਂ ਪੰਥ ਹਿਤੈਸ਼ੀ ਇਸ ਤਰ੍ਹਾਂ ਨਹੀਂ ਬਣਿਆ ਜਾਣਾ, ਇਸ ਤਰ੍ਹਾਂ ਮਾਫੀਆਂ ਨਹੀਂ ਮੰਨੀਆਂ ਜਾਣੀਆਂ। ਪੰਥ ਇਕੱਠਾ ਹੋਊਗਾ, ਕੌਮ ਦੇ ਵਿਹੜੇ ਦੇ ਵਿੱਚ ਲੇਖਾ ਜੋਖਾ ਕਰਨਾ ਹੈ ਕਿ ਕੌਣ ਗਦਾਰ ਹੈ ਤੇ ਕੌਣ ਸ਼ਹੀਦ ਆ। ਇਸ ਤਰ੍ਹਾਂ ਖਹਿੜੇ ਨਹੀਂ ਛੁੱਟਣੇ। ਪੰਥ ਪੰਥ ਦੇ ਵਿਹੜੇ ਦੇ ਵਿੱਚ ਜਵਾਬ ਮੰਗੇਗਾ ਇਹਨਾਂ ਗੱਲਾਂ ਦਾ। ਜੋ ਮੈਂ ਕਹਿਣਾ ਸੀ ਕਹਿ ਦਿੱਤਾ। ਮੇਰੇ ਸਤਿਕਾਰਯੋਗ ਜਥੇਦਾਰ ਸਤਨਾਮ ਸਿੰਘ ਜੀ ਮਨਾਵਾਂ ਸਾਹਿਬ ਨਾਲ ਖੜ੍ਹੇ ਨੇ, ਉਹਨਾਂ ਨਾਲ ਤੁਸੀਂ ਵਿਚਾਰਾਂ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਤੋਂ ਪਹਿਲਾਂ ਸਰਦਾਰ ਬਲਵੰਤ ਸਿੰਘ ਜੀ ਗੋਪਾਲਾ ਸਾਹਿਬ ਨੇ ਜੋ ਭੋਗ ਦੇ ਸਮੇਂ ਵਾਪਰਿਆ, ਜਿੱਥੇ ਜਿੱਥੇ ਟੈਲੀਫੋਨ ਹੋਏ, ਸਾਰੀ ਦਾਸਤਾਨ ਜਿਹੜੀ ਹੈ ਤੁਹਾਨੂੰ ਦੱਸ ਦਿੱਤੀ ਹੈ। ਸੋ ਮੈਂ ਤਾਂ ਇਹ ਗੱਲ ਪੁੱਛਣਾ ਚਾਹੁੰਦਾ ਹਾਂ ਕਿ ਪੰਥ ਦੀਆਂ ਵੋਟਾਂ ਲੈ ਕੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ, ਉਹਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ ਔਰ ਪੰਥ ਦੇ ਆਗੂਆਂ ਨੇ ਉਹਨਾਂ ਨੂੰ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਦੀ ਸ਼ਹਾਦਤ ਬਾਰੇ ਔਰ ਜਿਹੜੇ ਪੁਲਿਸ ਅਫਸਰਾਂ ਨੇ ਉਹਨਾਂ ਨੂੰ ਸ਼ਹੀਦ ਕੀਤਾ ਸੀ, ਉਹਦੇ ਬਾਰੇ ਜਾਂਚ ਮੰਗੀ। ਔਰ ਇੱਕ ਬੀਪੀ ਤਿਵਾੜੀ ਜੋ ਏਡੀਜੀਪੀ ਸੀ, ਬੜਾ ਇਮਾਨਦਾਰ ਪੁਲਿਸ ਅਫਸਰ ਸੀ, ਉਹਦੀ ਡਿਊਟੀ ਲੱਗੀ। ਉਸ ਤੋਂ ਬਾਅਦ ਵਿੱਚ ਉਹਨੇ 1 ਸਾਲ ਦੇ ਅੰਦਰ ਅੰਦਰ ਉਹ ਜਿਹੜੀ ਰਿਪੋਰਟ ਸੀ ਉਹ ਸੌਂਪ ਦਿੱਤੀ। ਲੇਕਿਨ ਅਫਸੋਸ ਦੀ ਗੱਲ ਆ ਕਿ 10 ਸਾਲ ਲਗਾਤਾਰ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ, ਉਹਦੇ ਬਾਵਜੂਦ ਰਿਪੋਰਟ ਜਿਹੜੀ ਆ ਉਹ ਨਾ ਤਾਂ ਲੋਕਾਂ ਵਿੱਚ ਨਸ਼ਰ ਕੀਤੀ ਗਈ, ਨਾ ਹੀ ਉਹਨੇ ਜੋ ਲਿਖਿਆ ਸੀ ਉਹਦੇ ਖਿਲਾਫ ਜਿਹੜਾ ਹੈ ਉਹ ਕੋਈ FIR lodge ਹੋਈ। ਬਹੁਤ ਘਿਨਾਉਣੀ ਗੱਲ ਹੈ, ਕਿਉਂਕਿ ਗੱਲਾਂ ਬਾਤਾਂ ਨਾਲ ਇਹ ਲੋਕ ਜਿਹੜੇ ਆ ਉਹ ਅਕਾਲ ਤਖਤ ਸਾਹਿਬ ਨੂੰ ਸਰਵਉੱਚ ਮੰਨਦੇ ਆ। ਲੇਕਿਨ ਜਦੋਂ ਅਕਾਲ ਤਖਤ ਸਾਹਿਬ ਦਾ ਐਕਟਿੰਗ ਜਥੇਦਾਰ ਹੀ ਸ਼ਹੀਦ ਕਰ ਦਿੱਤਾ ਪੁਲਿਸ ਨੇ, ਤੇ ਚਾਹੀਦਾ ਤੇ ਇਹ ਸੀ ਕਿ ਤੁਰੰਤ ਉਹਨਾਂ ਪੁਲਿਸ ਅਫਸਰਾਂ ਨੂੰ ਫੜ ਕੇ ਅੰਦਰ ਦਿੱਤਾ ਜਾਂਦਾ। ਲੇਕਿਨ ਕੀਤਾ ਉਲਟ ਕਿ ਉਹਦੇ ਜਿਹੜਾ ਉਹਦਾ ਹੋਣਹਾਰ ਪੁੱਤਰ ਸੀ, ਉਹਨੂੰ ਇੰਸਪੈਕਟਰ ਵਜੋਂ ਭਰਤੀ ਕਰਕੇ ਅੱਜ ਉਹ ਇੱਥੇ ਹੀ ਮਜੀਠੇ ਜ਼ਿਲ੍ਹੇ ਦਾ ਐਸਐਸਪੀ ਲੱਗਾ। ਸਾਨੂੰ ਸਮਝ ਨਹੀਂ ਆਉਂਦੀ ਕਿ ਮਰਨ ਵਾਲਾ ਸਹੀ ਆ ਜਾਂ ਮਾਰਨ ਵਾਲਾ ਸਹੀ ਆ। ਇਸ ਕਰਕੇ ਆ ਜਿਹੜੇ ਵਕੀਲ ਸਾਹਿਬਾਨਾਂ ਨੇ ਇੱਕ ਰਿਪੋਰਟ ਪੇਸ਼ ਕੀਤੀ ਆ ਅਕਾਲ ਤਖਤ ਸਾਹਿਬ ਦੇ ਮੌਜੂਦਾ ਜਥੇਦਾਰ ਜੋ ਸ਼੍ਰੋਮਣੀ ਕਮੇਟੀ ਨੇ ਬਣਾਇਆ, ਉਹਦੇ ਵਿੱਚ ਇਹ ਕਿਹਾ ਹੈ ਵੀ ਤੁਸੀਂ ਇੱਕ ਤਾਂ ਜਾਂਚ ਕਰੋ ਕਿ ਇਹ ਅਸਲ ਗੱਲ ਕੀ ਆ। ਸੋ ਵੇਖੋ, ਉਹਨਾਂ ਨੇ ਸ਼੍ਰੋਮਣੀ ਕਮੇਟੀ ਦੀ ਡਿਊਟੀ ਲਾਈ ਆ, ਪਰ ਮੈਨੂੰ ਨਹੀਂ ਲੱਗਦਾ, ਕਿਉਂਕਿ ਸ਼੍ਰੋਮਣੀ ਕਮੇਟੀ ਵੀ ਸੁਖਬੀਰ ਸਿੰਘ ਬਾਦਲ ਜੋ ਕਹੇਗਾ ਉਹ ਹੋਣਾ। ਸੋ ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਉਹ ਜਿਹੜੀ ਰਿਪੋਰਟ ਆ, ਉਹਦੇ ਆਧਾਰ ਉੱਤੇ, ਵੈਸੇ ਉਹਨਾਂ ਨੇ ਪੂਰਾ ਜ਼ੋਰ ਲਾ ਕੇ ਉਹ ਜਿਹੜੀ ਰਿਪੋਰਟ ਆ ਉਹਨੂੰ ਕੈਂਸਲ ਕਰਵਾ ਦਿੱਤਾ ਹਾਈ ਕੋਰਟ ਰਾਹੀਂ, ਸੁਪਰੀਮ ਕੋਰਟ ਰਾਹੀਂ, ਆਪਣਿਆਂ ਬੰਦਿਆਂ ਤੋਂ ਰਿਟਾਂ ਪਵਾ ਕੇ। ਇਹਦੇ ਵੀ ਤੱਥ ਸਾਡੇ ਕੋਲੇ ਮੌਜੂਦ ਨੇ। ਪਰ ਸ਼ਾਹ ਮੁਹੰਮਦ ਨੇ ਇੱਕ ਗੱਲ ਲਿਖੀ ਹੈ, ਸ਼ਾਹ ਮੁਹੰਮਦ ਦਾ ਅੰਤ ਨੂੰ ਉਹ ਹੋਣਾ ਜੋ ਕਰੂਗਾ ਖਾਲਸਾ ਪੰਥ ਮੀਆਂ। ਆਖਰਕਾਰ ਜਿਹੜੇ ਆ ਕੋੜ ਨਖੁੱਟੇ ਨਾਨਕਾ, ਓੜਕ ਸੱਚ ਰਹੀ। ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਦਾ ਕਤਲ, ਉਹਨਾਂ ਦੀ ਸ਼ਹਾਦਤ ਔਰ ਜੋ ਵੀ ਉਹਨਾਂ ਨੇ ਉਦੋਂ ਪਹਿਲੋਂ ਸਿੱਖ ਨੌਜਵਾਨਾਂ ਦੀਆਂ ਸ਼ਹੀਦੀਆਂ ਜਿਹੜੀਆਂ, ਉਹ ਕੌਮ ਨੂੰ ਚੜ੍ਹਦੀ ਕਲਾ ਵੱਲ ਨੂੰ ਲਿਜਾਣ ਲਈ, ਕੌਮ ਦੇ ਵਿੱਚ ਰੰਗ ਭਰਨ ਲਈ ਜ਼ਰੂਰ ਸਿੰਘ ਸਾਹਿਬ ਦਾ ਜਿਹੜਾ ਪਵਿੱਤਰ ਖੂਨ ਆ, ਉਹ ਰੰਗ ਲਿਆਵੇਗਾ। ਪੰਥਕ ਜਥੇਬੰਦੀਆਂ, ਜਿਹੜਾ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਅਖਵਾਉਂਦਾ, ਉਹਨੂੰ ਹੁਣ ਇਹ ਭੱਜਿਆਂ ਜਿਹੜਾ ਹੈ, ਉਹ ਤੋਂ ਭੱਜਿਆ ਨਹੀਂ ਜਾਣਾ, ਕਿਉਂਕਿ 9 ਸਾਲ, 8 ਸਾਲ ਉਹ ਬੰਦਾ ਅੱਜ ਤੱਕ ਵੀ ਅਕਾਲੀ ਦਲ ਦਾ ਪ੍ਰਧਾਨ ਅਖਵਾਉਂਦਾ ਔਰ ਉਦੋਂ ਵੀ ਉਹ ਡਿਪਟੀ ਮੁੱਖ ਮੰਤਰੀ ਸੀ ਔਰ ਅਕਾਲੀ ਦਲ ਦਾ ਪ੍ਰਧਾਨ ਸੀ। ਚਾਹੀਦਾ ਇਹ ਸੀ ਕਿ ਉਹ ਉਦੋਂ ਹੀ ਉਹਨਾਂ ਬੰਦਿਆਂ ਨੂੰ ਫੜ ਕੇ ਅੰਦਰ ਦਿੰਦਾ। ਸਾਡੀ ਅੱਜ ਵੀ ਇਹ ਮੰਗ ਆ ਕਿ ਜਿੰਨੀ ਜਲਦੀ ਹੋ ਸਕੇ, ਇੱਕ ਤਾਂ ਉਹ ਜਿਹੜੇ ਪੰਥ ਰਤਨ ਉਹਨੂੰ ਅਵਾਰਡ ਦਿੱਤੇ ਆ ਪ੍ਰਕਾਸ਼ ਸਿੰਘ ਬਾਦਲ ਨੂੰ, ਫਖਰੇ ਕੌਮ, ਉਹ ਅਸੀਂ ਤਾਂ ਸਰਬੱਤ ਖਾਲਸੇ ਵਿੱਚ ਵਾਪਸ ਲੈ ਲਏ ਸੀ ਔਰ ਇਹਨਾਂ ਨੂੰ ਵੀ ਲੈ ਲੈਣੇ ਚਾਹੀਦੇ ਆ, ਤਾਂ ਜੋ ਕਿ ਇਹ ਜਿਹੜਾ ਕਾਜ ਆ, ਇਹਨੂੰ ਸਹੀ ਟਿਕਾਣੇ ਜਾਇਆ ਜਾਵੇ। ਮੈਂ ਇੱਕ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਕਰਨੀ ਚਾਹੁੰਦਾ ਕਿ ਤੂੰ ਪੰਜਾਬ ਦਾ ਮੁੱਖ ਮੰਤਰੀ ਬਣਿਆ ਔਰ ਤੈਨੂੰ ਲੋਕਾਂ ਨੇ ਇਹਨਾਂ ਦੋ ਧਿਰਾਂ ਨੂੰ ਪਾਸੇ ਕਰਕੇ ਵੋਟਾਂ ਪਾਈਆਂ ਨੇ, ਇਸੇ ਕਰਕੇ ਪਾਈਆਂ ਕਿ ਤੂੰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰੇ, ਤੂੰ ਪੰਜਾਬ ਦੀ ਜਿਹੜੀ ਬੇਰੁਜ਼ਗਾਰੀ ਉਹਨੂੰ ਪੂਰਾ ਕਰੇ ਤੇ ਨਾਲ ਦੀ ਨਾਲ ਜਿਹੜਾ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ, ਸਿੰਘ ਸਾਹਿਬ ਗੁਰਦੇਵ ਸਿੰਘ ਕਾਉਕੇ ਵਰਗੇ ਦੀ ਸ਼ਹਾਦਤ ਹੋਈ ਆ, ਉਹਦੇ ਉੱਤੇ ਇੱਕ ਕਮਿਸ਼ਨ ਬਣਾ ਕੇ, ਟਾਈਮ ਬਾਉਂਡ ਕਮਿਸ਼ਨ ਬਣਾ ਕੇ ਤੇ ਇਹ ਜਿਹੜਾ ਇਹਦੇ ਖਿਲਾਫ ਪਰਚਾ ਦਰਜ ਕਰੋ, ਤਾਂ ਜੋ ਕਿ ਲੋਕਾਂ ਦੇ ਸਾਹਮਣੇ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।